ਵੇ ਸਰਦਾਰਾ।
ਹਾਂ ਭਾਈ।
ਮੈਂ ਤਾਂ ਭੋਲੇ ਕੇ ਘਰੇ ਜਾਣਾ ਸੀ, ਦੱਸੀ ਰਾਹ ਦੱਸੀ ਕਿੱਧਰ ਜਾਂਦਾ ਉਹਨਾਂ ਦਾ।
ਅੱਛਾ।
ਹੱਸਦਾ ਕਾਹਤੋਂ ਆ? ਦੇਖੀ, ਮੈਂ ਤੇਥੋਂ ਕੀ ਦਿਲ ਮੰਗ ਲਿਆ ਤੇਰਾ? ਤੈਨੂੰ ਇੰਨੀ ਗੱਲ ਹੀ ਕਿਹਾ ਵੀ ਭੋਲੇ ਦਾ ਘਰ ਦੱਸ ਦੇ ਕਿੱਥੇ ਆ।
ਓ ਭਾਈ, ਮੈਂ ਤੈਨੂੰ ਮੁੰਡਾ ਕਹਾਂ ਕਿ ਤੈਨੂੰ ਕੁੜੀ ਕਹਾਂ?
ਉੱਤੋਂ ਹੀ ਮੁੰਡਾ ਮੈਂ ਤਾਂ, ਰੂਹ ਤਾਂ ਅੰਦਰ ਕੁੜੀ ਵਾਲੀ ਆ ਜਮਾ। ਹੁਣ ਤੈਨੂੰ ਕੀ ਦੱਸਾਂ ਮੈਂ?
ਆਹੀ ਆ ਜੀ ਘਰ ਫਿਰ ਭੋਲੇ ਦਾ, ਅੰਦਰ ਤੁਹਾਨੂੰ ਡੀਕਦਾ ਭੋਲਾ, ਜਾਓ ਕਰਾਂ।
ਆ ਘਰ ਆ?
ਹਾਂ, ਮੀਂਹ ਪੈਂਦਾ ਅੱਜ ਵਧੀਆ।
ਭੋਲੇ ਨੂੰ ਥੋੜੀ ਮਿਲਣ ਆਈ ਆ ਮੈਂ, ਮੈਂ ਤਾਂ ਭੋਲੇ ਦੀ ਕੁੜੀ ਕੋਲ ਆਈ ਸੀ, ਕਲਾਸਮੇਟ ਆ ਨਾ ਮੇਰੀ।
ਕਲਾਸਮੇਟ ਉਹ ਤਾਂ ਕੁੜੀ ਗਈ ਹੋਈ ਆ, ਭੋਲਾ ਅੰਦਰ ਹੀ ਆ, ਸੰਨੀ ਕਰਦਾ ਸੀ।
ਅੱਛਾ।
ਚਾਹ ਚੂ ਬਣਾਈ ਬੈਠਾ ਹੈ, ਜਾ ਵਗ ਜਾ।
ਚੱਲ ਭੋਲੇ ਨੂੰ ਮਿਲਣ, ਐਂ ਕਰ, ਤੂੰ ਵੀ ਆ ਜਾ।
ਚੱਲ ਭਾਈ, ਮੈਂ ਵੀ ਆਉਣਾ।
ਆ ਜਾ।
ਵਗ।
ਹੋਰ ਗੱਲਾਂ ਬਾਤਾਂ ਕਰਾਂਗੇ ਬੈਠ ਕੇ।
ਅੱਜ ਕੱਲ੍ਹ ਦੇ ਮੁੰਡੇ ਨੂੰ ਕੀ ਹੋ ਗਿਆ? ਕੀ ਬਣੀ ਜਾਂਦੇ ਨੇ?